ਬਾਈ ਜੀ, ਮੈਂ ਪਹਿਲਾਂ ਵੀ ਕਿੰਨੇ ਵਾਰ ਬੇਨਤੀਆਂ ਕਰ ਚੁੱਕਿਆ ਕਿ ਮੂੰਗੀ ਨੂੰ ਪਾਣੀ 40-45 ਦਿਨਾਂ ਤੋਂ ਪਹਿਲਾਂ ਨਾ ਲਾਓ ਬਾਈ। ਆਹ ਕਿਸੇ ਬਾਈ ਦੀ 30 ਕੁ ਦਿਨ ਦੀ ਮੂੰਗੀ ਬੀਜੀ ਹੋਈ ਸੀ, ਮੇਰੇ ਵਾਲੀ ਮੂੰਗੀ ਨਾਲੋਂ 5-6 ਦਿਨ ਪਹਿਲਾਂ ਬੀਜੀ ਸੀ। ਇਹਨੇ ਬਾਈ ਨੇ ਪਾਣੀ ਲਾਤਾ ਤੇ ਆਹ ਦੇਖੋ ਅੱਧੀ ਮੂੰਗੀ ਉੱਡ ਗਈ। ਤੇ ਬਾਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹਨੇ ਹਲੇ ਪਾਣੀ ਨਹੀਂ ਲਾਇਆ ਬਾਈ, ਪਾਣੀ ਨਾ ਲਾਓ। ਇਸ ਵਾਰ ਵੈਸੇ ਹੀ ਠੰਡ ਆ, ਕਣੀਆਂ ਵੀ ਪੈ ਗਈਆਂ ਉੱਤੇ, ਤੇ ਮੂੰਗੀ ਨੂੰ ਪਾਣੀ ਦੀ ਇੱਕ ਅੱਧੇ ਦੀ ਲੋੜ ਹੁੰਦੀ ਹੈ, ਉਹ ਵੀ ਜੇ ਜਮਾਂ ਹੀ ਰੁਖਾਸ ਨਾ ਰਹੇ, ਕਦੇ ਕਣੀ ਵੀ ਨਾ ਡਿੱਗੇ, ਤਾਂ ਜਾ ਕੇ ਜਦੋਂ ਮਾੜਾ ਮੋਟਾ ਕੋਈ ਫਲ ਦਾ ਨੇੜ ਤੇੜ ਹੁੰਦਾ, ਉਦੋਂ ਪਾਣੀ ਦੀ ਮਾੜੀ ਮੋਟੀ ਲੋੜ ਹੁੰਦੀ ਹੈਗੀ। ਜਿਵੇਂ ਹੁਣ ਕਣੀਆਂ ਪੈ ਗਈਆਂ, ਇਸ ਵਾਰ ਮੂੰਗੀ ਨੂੰ ਪਾਣੀ ਦੀ ਨਹੀਂ ਲੋੜ ਹੈਗੀ ਵੀਰੇ, ਨਾ ਪਾਣੀ ਲਾਓ। ਮੂੰਗੀ ਆਪਦੀ ਚੰਗੀ ਭਲੀ ਮਚਾ ਕੇ ਬਹਿ ਜਾਂਦੇ ਹੋ ਤੁਸੀਂ, ਖਰਚਾ ਕੀਤਾ ਹੁੰਦਾ ਯਾਰ, ਵਾਹਣ ਵਿਹਲਾ ਹੋ ਜਾਂਦਾ ਗਾ, ਮੁੜ ਕੇ ਮਨ ਵੀ ਭੈੜਾ ਹੁੰਦਾ, ਅੱਧ ਪਚੱਧ ਰਹਿ ਜਾਂਦੀ, ਅੱਧ ਪਚੱਧ ਤੋਂ ਵੀ ਘੱਟ, ਨਾ ਉਹ ਵੱਢਣ ਦੇ ਕੰਮ ਆਉਂਦੀ ਆ, ਨਾ ਉਹਨੂੰ ਸਾਂਭਣ ਜੋਗੇ, ਨਾ ਉਹ 'ਤੇ ਸਪਰੇਅ ਕਰਨ ਜੋਗੇ। ਫਿਰ ਮਨ ਜਿਹਾ ਭੈੜਾ ਹੋਈ ਜਾਂਦਾ, ਨਾ ਖਰਚਾ ਕਰਨ ਜੋਗਾ ਬੰਦਾ ਤੇ ਨਾ ਫਿਰ ਉਹ ਹੋਵੇ, ਤੇ ਫਿਰ ਐਂ ਲੱਗਦਾ ਵੀ ਵਾਢੀ ਪੱਲੇ ਪੈ ਜੂਗੀ, ਫਿਰ ਆਪਾਂ ਉਹਨੂੰ ਵਿੱਚ ਵਾਹ ਦਿੰਦੇ ਹਾਂ, ਨਾ ਹੀ ਉਹ ਵਿੱਚ ਵਾਹੁਣ 'ਚ ਪੂਰੀ ਰੇਹ ਬਣਦੀ ਆ ਉਹਦੀ। ਸੋ ਇਸ ਕਰਕੇ ਵੀਰੇ ਮੇਰਾ ਇਹ ਪਿਛਲੇ ਸਾਲ ਦਾ ਤਜਰਬਾ, ਜਿਹੜੇ ਜਿਹੜੇ ਭਰਾਵਾਂ ਨੇ ਪਾਣੀ ਲਾਤਾ ਉਹਨਾਂ ਦਾ ਤਜਰਬਾ ਤੁਸੀਂ ਆਪ ਦੇਖ ਲਓ, ਨੇੜੇ ਤੇੜੇ ਤੁਹਾਡੇ ਖੇਤ ਹੋਣਾ ਕੋਈ ਆਂਢ ਗੁਆਂਢ 'ਚ। ਤੇ ਆਹ ਦੇਖੋ ਅੱਧੀ ਮੂੰਗੀ ਉੱਡ ਗਈ, ਬਹੁਤ ਵਧੀਆ ਮੂੰਗੀ ਖੜੀ ਸੀਗੀ। ਤੇ ਮੇਰਾ ਵੀਰ ਇਹਨਾਂ ਨੇ ਭਰਾਵਾਂ ਨੇ ਰੇਹ ਵੀ ਪਾਤੀ ਸੀ, ਦੋ ਪਾਣੀ ਵੀ ਲਾਤੇ ਸੀ ਤੇ ਮੂੰਗੀ ਨੂੰ ਪਾਣੀ ਨਾ।